Sarbjit sangrurvi ਦੀ ਕਵਿਤਾ। ਵਿਹਲੇ ਬਹਿ ਹੁੰਦੀ ਖ਼ੁਦ ਨੂੰ ਬੜੀ ਹਾਨੀ ਏ, ਬੱਚੇ ਭੁੱਖੇ ਰੋਵਣ ਤੇ ਹੋਵੇ ਦੁਖੀ ਜਨਾਨੀ ਏ। ਤੜਕੇ ਕੁਵੇਲੇ ਉੱਠਣਾ, ਵਾਂਗ ਕੁੰਭਕਰਨ ਸੁੱਤੇ ਰਹਿਣਾ ਵੇ। ਪੈਸਾ ਪੈਸਾ ਕਰਨਾ, ਭਰਾਵਾ ਤੇਰੀ ਕਹਾਣੀ ਏ। ਪੈਸਾ ਪੈਸਾ ਕਰਨਾ, ਭਰਾਵਾ ਤੇਰੀ ਕਹਾਣੀ ਏ। ਕੰਮ ਕਾਰ ਕਰਨਾ ਬੜਾ ਦੁਖਦਾਈ ਲੱਗਦਾ ਏ। ਦੁੱਖ ਸਮਝੇ ਸੁੱਖ ਜੋ, ਉਸਦਾ ਜੀਵਨ ਲਾਸਾਨੀ ਏ, ਉਸਦਾ ਜੀਵਨ ਲਾਸਾਨੀ ਏ। ਸੰਗਰੂਰਵੀ ਦੀ ਗੱਲ ਬੰਨ੍ਹ ਲੈ ਤੂੰ ਪੱਲੇ ਵੇ, ਸੰਗਰੂਰਵੀ ਦੀ ਗੱਲ ਬੰਨ੍ਹ ਲੈ ਤੂੰ ਪੱਲੇ ਵੇ। ਤੂੰ ਗੱਭਰੂ ਪੰਜਾਬ ਦਾ, ਨਾ ਤੇਰਾ ਕੋਈ ਸਾਨੀ ਏ, ਨਾ ਤੇਰਾ ਕੋਈ ਸਾਨੀ ਏ। ਹੂੰ ਉੱਠ ਭਰਾਵਾ ਸੁੱਤਿਆ, ਉੱਠ ਭਰਾਵਾ ਸੁੱਤਿਆ, ਕੁਝ ਤਾਂ ਸੋਚ ਵਿਚਾਰ ਵੇ, ਕੁਝ ਤਾਂ ਸੋਚ ਵਿਚਾਰ ਵੇ। ਵਿਹਲਾ ਰੋਗੀ ਹੋਇਆ, ਵਿਹਲਾ ਰੋਗੀ ਹੋਇਆ, ਆਲਸ ਰਹੀ ਮਾਰ ਵੇ। ਉੱਠ ਭਰਾਵਾ ਸੁੱਤਿਆ।